ਇਸ ਵੇਲੇ ਦੀ ਵੱਡੀ ਖਬਰ ਪੂਰੇ ਭਾਰਤ ਦੇ ਨਾਲ ਜੁੜੀ ਹੋਈ ਹੈ, ਕਿਉਂਕਿ ਭਾਰਤ ਦੇ ਅੰਦਰ ਇੱਕ ਹੋਰ ਜਿਹੜੀ ਹੈ ਉਹ ਬਿਮਾਰੀ ਨੇ ਦਸਤਕ ਦਿੱਤੀ ਆ, ਇੱਕ ਜਿਸ ਦਾ ਹਜੇ ਤੱਕ ਕੋਈ ਵੀ ਜਿਹੜਾ ਪਤਾ ਨਹੀਂ ਲੱਗ ਸਕਿਆ ਕਿ ਉਸ ਦੇ ਲੱਛਣ ਕੀ ਨੇ, ਕਿੰਨਾ ਕਾਰਨਾਂ ਕਰਕੇ ਇਹ ਬਿਮਾਰੀ ਫੈਲ ਰਹੀ ਆ, ਇਸ ਦਾ ਹਜੇ ਕੋਈ ਵੀ ਪਤਾ ਨਹੀਂ ਲੱਗ ਸਕਿਆ। ਪਰ ਹੁਣ ਤੱਕ ਇਸ ਬਿਮਾਰੀ ਦੇ ਵੱਲੋਂ, ਜਿਸ ਦਾ ਨਾਂ ਨਹੀਂ ਪਤਾ, ਇਸ ਬਿਮਾਰੀ ਦੇ ਵੱਲੋਂ ਜਿਹੜੇ 17 ਲੋਕਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਗਿਆ ਹੈ। 17 ਲੋਕਾਂ ਦੀ ਮੌਤ ਹੋਈ ਆ ਤੇ ਨਾਲ ਪੰਜ ਲੋਕ ਨੇ ਜਿਹੜੇ ਇਸ ਬਿਮਾਰੀ ਦੇ ਅਧੀਨ ਆ ਚੁੱਕੇ ਆ, ਜਿਨ੍ਹਾਂ ਨੂੰ ਉਹ ਜਿਹੜਾ ਸਰਕਾਰੀ ਮੈਡੀਕਲ ਕਾਲਜ ਆ ਉਸ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੇ ਪਿੰਡ ਨੂੰ ਜਿਹੜਾ ਉਹ ਸੀਲ ਕਰ ਦਿੱਤਾ ਗਿਆ। ਪੂਰਾ ਜਿਹੜਾ ਉਹਨਾਂ ਦਾ ਰੋਟੀ ਪਾਣੀ ਆ, ਖਾਦ ਖੁਰਾਕ ਹੈ, ਉਹ ਵੀ ਪੂਰੇ ਤਰੀਕੇ ਦੇ ਨਾਲ ਜ਼ਬਤ ਕਰ ਲਈ ਗਈ ਆ। ਸਰਕਾਰ ਵੱਲੋਂ ਜਿਹੜੀ ਪੂਰਾ ਉਹਨਾਂ ਨੂੰ ਭੋਜਨ ਹੈ ਜਾਂ ਫਿਰ ਪਾਣੀ ਹੈ, ਉਹ ਪ੍ਰਸ਼ਾਸਨ ਦੇ ਵੱਲੋਂ ਮੁਹੱਈਆ ਕਰਾਇਆ ਜਾਊਗਾ। ਉਹੀ ਪਾਣੀ ਉਹ ਪੀਣਗੇ, ਉਹੀ ਖਾਣਾ ਖਾਣਗੇ, ਹੋਰ ਕਿਸੇ ਵੀ ਚੀਜ਼ ਨੂੰ ਉਹ ਹੱਥ ਤੱਕ ਨਹੀਂ ਲਾਉਣਗੇ। ਇਦਾਂ ਦੇ ਜਿਹੜੇ ਰੂਲ ਨੇ ਉਹ ਹੁਣ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਬਣਾਏ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਖਬਰ ਜੰਮੂ ਕਸ਼ਮੀਰ ਦੇ ਰਜੌਰੀ ਜ਼ਿਲ੍ਹੇ ਦੀ ਹੈ, ਜਿੱਥੇ ਇੱਕ ਪਿੰਡ 'ਚ ਫੈਲੀ ਰਹੱਸਮਈ ਬਿਮਾਰੀ ਕਾਰਨ ਤਿੰਨ ਪਰਿਵਾਰ ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ, ਜਦ ਕਿ ਹੁਣ ਚੌਥੇ ਪਰਿਵਾਰ ਦੀਆਂ ਤਿੰਨ ਲੜਕੀਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਇੱਕ ਅਣਜਾਣ ਬਿਮਾਰੀ ਤੋਂ ਪ੍ਰਭਾਵਿਤ ਇਹਨਾਂ ਤਿੰਨ ਬਿਮਾਰ ਲੜਕੀਆਂ ਦੀ ਹਾਲਤ ਵਿਗੜਨ ਤੋਂ ਬਾਅਦ ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਜੰਮੂ ਭੇਜਿਆ ਗਿਆ। ਇਹਨਾਂ ਤਿੰਨੋਂ ਲੜਕੀਆਂ ਮੁਹੰਮਦ ਅਸਲਮ ਦੀਆਂ ਭਤੀਜੀਆਂ ਨੇ, ਜਿਨ੍ਹਾਂ ਨੂੰ ਮਾੜੀ ਹਾਲਤ ਦੇ ਵਿੱਚ ਅੱਜ ਇਲਾਜ ਲਈ ਰਜੌਰੀ ਭੇਜਿਆ ਗਿਆ, ਜਿਸ ਤੋਂ ਬਾਅਦ ਉਸ ਦੀ ਹਾਲਤ ਜਿਹੜੀ ਲਗਾਤਾਰ ਵਿਗੜਦੀ ਦੇਖ ਕੇ ਉਹਨਾਂ ਨੂੰ ਜੰਮੂ ਦੇ ਸਰਕਾਰੀ ਮੈਡੀਕਲ ਭੇਜ ਦਿੱਤਾ ਗਿਆ। ਮੁਹੰਮਦ ਅਸਲਮ ਇੱਕ ਇਸ ਅਣਜਾਣ ਅਤੇ ਖਤਰਨਾਕ ਬਿਮਾਰੀ ਨਾਲ ਆਪਣੇ ਸਾਰੇ 6 ਬੱਚੇ ਗਵਾ ਚੁੱਕੇ ਨੇ। ਰਜੌਰੀ ਦੇ ਪਿੰਡ ਬੱਡਲ ਵਿੱਚ ਇੱਕੋ ਪਰਿਵਾਰ ਦੇ 17 ਲੋਕਾਂ ਦੀ ਮੌਤ ਹੋਈ ਆ ਤੇ ਆਪਣੇ ਹੀ ਪਰਿਵਾਰ ਦੇ ਚਾਰ ਲੋਕ ਜਿਹੜੇ ਨੇ ਉਹ ਹਸਪਤਾਲ ਦਾਖਲ ਹੋਏ ਨੇ। ਤਾਂ ਇਸ ਪੂਰੇ ਜਿਹੜੀ ਘਟਨਾਕ੍ਰਮ ਹੈ, ਇਸ ਪੂਰੀ ਖਬਰ ਦੇ ਨਾਲ ਪੂਰੇ ਸੂਬੇ ਦੇ ਵਿੱਚ ਜਿਹੜੀ ਹਲਚਲ ਮੱਚੀ ਹੋਈ ਆ। ਪਿਛਲੇ 24 ਘੰਟਿਆਂ ਵਿੱਚ ਇੱਕ ਅਣਜਾਣ ਬਿਮਾਰੀ ਕਾਰਨ ਪੰਜ ਲੋਕਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ 17 ਲੋਕਾਂ ਦੀ ਮੌਤ ਹੋਈ ਆ। ਇਹਨਾਂ ਵਿੱਚੋਂ ਤਿੰਨ ਛੋਟੀਆਂ ਲੜਕੀਆਂ ਦੇ ਨਾਲ-ਨਾਲ ਇੱਕ ਲੜਕਾ ਤੇ ਇੱਕ ਲੜਕੀ ਸ਼ਾਮਲ ਹੈ। ਜੰਮੂ ਕਸ਼ਮੀਰ ਦੇ ਰਜੌਰੀ ਜ਼ਿਲ੍ਹੇ ਦੇ ਪਿੰਡ ਬੱਡਲ ਦੇ ਵਿੱਚ ਤਿੰਨ ਪਰਿਵਾਰਾਂ ਦੇ 17 ਲੋਕਾਂ ਦੀ ਜਿਹੜੀ ਮੌਤ ਹੈ ਉਹ ਹੋਣ ਦੀ ਖਬਰ ਸਾਹਮਣੇ ਆ ਰਹੀ ਆ। ਇਸ ਪਿੰਡ ਨੂੰ ਵਰਜਿਤ ਖੇਤਰ ਐਲਾਨ ਦਿੱਤਾ ਗਿਆ ਹੈ। ਭਾਰਤੀ ਸਿਵਲ ਸੁਰੱਖਿਆ ਕੋਡ ਦੀ ਧਾਰਾ 163 ਦੇ ਤਹਿਤ ਪਿੰਡ ਵਿੱਚ ਸਾਰੇ ਜਨਤਕ ਅਤੇ ਨਿੱਜੀ ਸਮਾਗਮਾਂ ਤੇ ਪਾਬੰਦੀ ਲਗਾਈ ਗਈ ਹੈ। BNSS ਦੀ ਧਾਰਾ 163 ਜ਼ਿਲ੍ਹਾ ਮੈਜਿਸਟ੍ਰੇਟ ਨੂੰ ਜ਼ਰੂਰੀ ਹਾਲਾਤਾਂ ਦੇ ਵਿੱਚ ਲਿਖਤੀ ਹੁਕਮ ਜਾਰੀ ਕਰਨ ਦੀ ਜਿਹੜੀ ਸ਼ਕਤੀ ਦਿੰਦਾ ਹੈ। ਇਹਨਾਂ ਹੁਕਮਾਂ ਦੀ ਵਰਤੋਂ ਪਰੇਸ਼ਾਨੀਆਂ ਜਾਂ ਧਮਕੀਆਂ ਨੂੰ ਰੋਕਣ ਜਾਂ ਹੱਲ ਕਰਨ ਦੇ ਲਈ ਕੀਤੀ ਜਾਂਦੀ ਹੈ। ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਰਾਜੀਵ ਕੁਮਾਰ ਖਜੂਰੀਆ ਵੱਲੋਂ ਜਾਰੀ ਹੁਕਮਾਂ ਵਿੱਚ ਪਿੰਡ ਨੂੰ ਤਿੰਨ ਵਰਜਿਤ ਖੇਤਰਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਜ਼ੋਨ ਵਿੱਚ ਉਹ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਮੌਤਾਂ ਹੋਈਆਂ, ਇਹਨਾਂ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ। ਕਿਸੇ ਨੂੰ ਵੀ ਉੱਥੇ ਦਾਖਲ ਹੋਣ ਦੀ ਜਿਹੜੀ ਪਾਬੰਦੀ ਆ, ਉਹ ਲਗਾ ਦਿੱਤੀ ਗਈ ਆ। ਉਹਨਾਂ ਦਾ ਪੂਰਾ ਜਿਹੜਾ ਖਾਣ ਪਾਣ ਹੈ, ਉਸ ਨੂੰ ਵੀ ਜ਼ਬਤ ਕਰ ਲਿਆ ਗਿਆ ਹੈ। ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਸਾਰੀ ਚੀਜ਼ ਆ ਜਿਹੜੀ ਮੁਹੱਈਆ ਕਰਵਾਈ ਜਾਊਗੀ। ਭਾਰਤ ਤੇ ਇੱਕ ਵਾਰ ਫਿਰ ਖਤਰੇ ਦੀ ਘੰਟੀ ਵੱਜੀ ਆ। ਪਹਿਲਾਂ ਕੋਵਿਡ ਆਉਂਦਾ, ਉਸ ਤੋਂ ਬਾਅਦ ਕੋਵਿਡ ਵਰਗੇ ਲੱਛਣਾਂ ਵਰਗਾ ਇੱਕ ਹੋਰ ਵਾਇਰਸ ਆਉਂਦਾ, ਜਿਸ ਦੀਆਂ ਖਬਰਾਂ ਹਲੇ ਜਿਹੜੀਆਂ ਠੰਡੀਆਂ ਹੁੰਦੀਆਂ ਹੋਈਆਂ ਨਹੀਂ ਨਜ਼ਰ ਆਉਂਦੀਆਂ, ਤਾਂ ਇੱਕ ਹੋਰ ਜਿਹੜੀ ਇਹ ਨਾਮਾਲੂਮ ਬਿਮਾਰੀ ਆ, ਜਿਸ ਦਾ ਨਾਮ ਨਹੀਂ ਪਤਾ, ਰਹੱਸਮਈ ਬਿਮਾਰੀ ਦੱਸੀ ਜਾ ਰਹੀ ਆ, ਜਿਸ ਦੇ ਨਾਲ 17 ਲੋਕਾਂ ਦੀ ਜਿਹੜੀ ਮੌਤ ਹੈ ਉਹ ਹੋ ਚੁੱਕੀ ਆ ਤੇ ਪੰਜ ਜਿਹੜੇ ਲੋਕ ਨੇ ਉਹਨਾਂ ਨੂੰ ਸਰਕਾਰੀ ਮੈਡੀਕਲ ਕਾਲਜ ਜੰਮੂ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਪੂਰੇ ਪਿੰਡ ਨੂੰ ਜਿਹੜਾ ਉਹ ਸੀਲ ਕਰ ਦਿੱਤਾ ਗਿਆ ਤਾਂ ਕਿ ਸੂਬੇ ਦੇ ਵਿੱਚ ਇਹ ਬਿਮਾਰੀ ਨਾ ਫੈਲ ਸਕੇ, ਨਾਲ ਹੀ ਜਿਹੜਾ ਪੂਰੇ ਭਾਰਤ ਦੇ ਵਿੱਚ ਇਸ ਦਾ ਪਸਾਰਾ ਨਾ ਹੋ ਸਕੇ, ਜਿਸ ਦਾ ਹਜੇ ਤੱਕ ਲੱਛਣਾਂ ਦਾ ਨਹੀਂ ਪਤਾ ਲੱਗਿਆ, ਕਾਰਨਾਂ ਦਾ ਨਹੀਂ ਪਤਾ ਲੱਗਿਆ, ਜਿਸ ਕਰਕੇ ਇਹ ਬਿਮਾਰੀ ਫੈਲਦੀ ਆ। ਇਸ ਵੇਲੇ ਦੀ ਵੱਡੀ ਖਬਰ ਹੈ ਕਿ ਇੱਕ ਜਿਸ ਦਾ ਬਿਮਾਰੀ ਦਾ ਨਾਮ ਨਹੀਂ ਪਤਾ, ਰਹੱਸਮਈ ਬਿਮਾਰੀ ਦੱਸੀ ਜਾ ਰਹੀ ਹੈ, ਜਿਸ ਦੇ ਨਾਲ 17 ਲੋਕਾਂ ਦੀ ਰਜੌਰੀ ਦੇ ਵਿੱਚ ਮੌਤ ਹੋਈ ਹੈ।